ਖੰਨਾ ਤੋਂ ਇੱਕ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੋਂ ਦੇ ਪਿੰਡ ਜਟਾਣਾ ਚ 19 ਸਾਲ ਦੇ ਨੌਜਵਾਨ ਕਰਨ ਪ੍ਰੀਤ ਸਿੰਘ ਵੱਲੋਂ ਨਹਿਰ ਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਗਈ। ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਕਰਨ ਪ੍ਰੀਤ ਸਿੰਘ ਦਾ ਸਕੂਲ ਦੀ ਹੀ ਕਰੀਬ 35 ਸਾਲ ਦੀ ਟੀਚਰ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ। ਜਿਸ ਕਰਕੇ ਮੈਡਮ ਦੇ પતિ ਦੇ ਦਿਓਰ ਵੱਲੋਂ ਨੌਜਵਾਨ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਗਈਆਂ। ਜਿਸ ਕਰਕੇ ਡਰ ਦੇ ਮਾਰੇ ਕਰਨ ਪ੍ਰੀਤ ਸਿੰਘ ਨੇ ਪਿੰਡ ਦੀ ਨਹਿਰ ਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਸਬੰਧੀ ਪੁਲਿਸ ਵੱਲੋਂ ਸ਼ਿਕਾਇਤ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਕਰਨਪ੍ਰੀ ਸਿੰਘ ਦੀ ਲਾਸ਼ ਦੀ ਨਹਿਰ ਚ ਪਾਲ ਕੀਤੀ ਜਾ ਰਹੀ ਹੈ। ਜੀ ਮੇਰਾ ਬੱਚਾ ਹੈਗੀ ਦੀ ਪਾਸ 2 ਪਾਸ ਕਰਕੇ ਹਟਿਆ ਸੀਗਾ। ਇਹ ਰਾਮਪੁਰ ਤੋਂ ਜੀ ਮੈਡਮ ਸੀਗੀ ਸੁਖਵਾਲ ਕੌਰ ਆਪਣੇ ਜਟਾਣੇ ਸਕੂਲ ਚ ਪੜਾਉਂਦੀ ਹੈ ਜੀ। ਇਹਦੇ ਨਾਲ ਕਿਤੇ 2-3 ਮਹੀਨੇ ਤੋਂ ਰਿਲੇਸ਼ਨ ਚੱਲ ਰਹੇ ਨੇ। ਤੇ ਜੀ ਬਾਕੀ ਇਹ ਚੈਟ ਝੂਠ ਵੀ ਕਰਦੇ ਸੀ ਗਰੁੱਪਸ 'ਰੇ ਨੂੰ ਤੇ ਮੈਸੇਜ ਮੂਸਰਿਪੇ ਦੇ ਗੇ। ਬਾਕੀ ਜਿਹੜਾ ਇਹਨਾਂ ਦਾ ਦਿਓਰ ਆ ਜੀ ਹੈਪੀ ਤੇ ਕਿਨਾਂ ਦਾ ਘਰ ਵਾਲਾ ਇਹ ਜੀ 3-4 ਦਿਨਾਂ ਤੋਂ ਧਮਕੀਆਂ ਮਾਰ ਰਹੇ ਨੇ ਬੱਚੇ ਨੂੰ ਮਰਨ ਤੇ ਘਰੇ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ ਹੈਗੀ ਧਮਕੀਆਂ ਮਾਰ ਮਾਰ ਕੇ ਉਹਨੂੰ ਕਹੀ ਗਏ ਨੇ ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਵੀ ਸੈਟ ਕਰ ਲੈ ਨਹੀਂ ਤੇਰਾ ਅਸੀਂ ਕਰ ਦਾਂਗੇ ਇਹ ਸਾਰੀਆਂ ਆਪਣੇ ਫੋਨ ਦੇ ਵਿੱਚ ਵੀ ਰਿਕਾਰਡ ਹੋ ਗਏ ਨੇ ਜੀ ਤੇ ਬਾਕੀ ਸਾਰਾ ਸਾਰੇ ਪ੍ਰੂਫ ਆਪਣੇ ਫੋਨ ਦੇ ਵਿੱਚ ਨੇ ਜੀ ਆਪਾਂ ਨੂੰ ਜੀ ਪੁਲਿਸ ਪ੍ਰਸ਼ਾਸਨ ਤੋਂ ਕੋਲੋਂ ਪਟਾਣੀ ਆਪਣੀ ਰਿਪੋਰਟ ਕਰਾਈ ਆ ਆਪਣਾ ਪੂਰਾ ਇਨਸਾਫ ਹੋਣਾ ਚਾਹੀਦਾ ਜੀ ਇਹ ਨਹੀਂ ਦਾ ਜੀ ਕੱਲ ਨੂੰ ਕਿਸੇ ਹੋਰ ਬੱਚੇ ਨਾਲ ਵੀ ਐਜੀ ਗੱਲਬਾਤ ਹੋ ਸਕਦੀ ਆ। ਉਹ ਮੇਰੀ ਦਾ ਜੀ ਹੁਣ ਦੁਨੀਆ ਹੀ ਜਾੜਤੀ ਇਹਨਾਂ ਨੇ। ਕਿੰਨੇ ਬੱਚੇ ਤੁਹਾਡੇ ਕੋਲ? ਦੋ ਤਿੰਨ ਬੱਚੇ ਨੇ ਜੀ, ਦੋ ਮੁੰਡੇ ਨੇ, ਇੱਕ ਕੁੜੀ ਆ ਜੀ। ਕੀ ਕੰਮ ਦਾ ਹੁਣ ਇਹ ਪੜ੍ਹ ਕੇ ਹਟਿਆ ਸੀ ਕੀ ਇਹ ਪੜ੍ਹ ਕੇ ਹਟਿਆ ਸੀਗਾ ਜੀ ਇਹ ਟਰੈਕਟਰੇ ਚਲਾਉਣ ਦਾ ਵਾਲਾ ਸ਼ੌਂਕੀ ਸੀਗਾ ਡਰਾਈਵਰੀ ਦਾ ਜੀ। ਟਰੈਕਟਰ ਚਲਾਉਂਦਾ ਸੀਗਾ ਜੀ ਇਹ। 4 ਪਾਉਣ ਗਏ ਸੀ ਕੋਟ ਤੰਗੂਰਾ ਇਹ ਜੀ ਇਹ। ਉੱਥੋਂ ਆ ਰਹੇ ਸੀਗੇ। ਜਿਹੜੇ ਪਹਿਲਾਂ ਹੀ ਸਕੂਲ ਦੇ ਵਿੱਚ ਸੀਗੇ ਮੈਡਮ ਨਾਲ ਕੁਝ ਇਹ ਪਹਿਲਾਂ ਹੀ ਸੰਬੰਧ ਸੀਗੇ ਜੀ। ਐਡ ਨਾਲ ਸਾਨੂੰ ਜਣੀ ਵੈਸੇ ਪਤਾ ਨਹੀਂ ਸੀ ਇਹਦੇ ਨਾਲ ਦੇ ਜਿਹੜੇ ਬੱਚੇ ਇਹਦੇ ਨਾਲ ਰਹਿੰਦੇ ਸੀਗੇ ਹੁਣ ਦੱਸ ਰਹੇ ਨੇ ਕਹਿੰਦੇ ਬਹੁਤ ਤਿੰਨ ਚਾਰ ਮਹੀਨਿਆਂ ਤੋਂ ਵੀ ਗੱਲ ਚੱਲਦੀ ਆਉਂਦੀ ਹੈ ਇਹਨਾਂ ਦੀ ਸਕੂਲ ਚ ਪੜਦੇ ਸੀ ਹਾਂਜੀ ਸਕੂਲ ਪੜਦੇ ਅੱਛਾ ਹਾਂਜੀ ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਤਾਂ ਮੰਗੇ ਇਹ ਕਰਦੇ ਆਂ ਜੀ ਕਿ ਸਾਡੇ ਨਾਲ ਪੂਰਾ ਅਨਸਾਫ਼ ਹੋਣਾ ਚਾਹੀਦਾ ਕੋਈ ਸਾਡੇ ਤੇ ਕਿਸੇ ਕਿਸਮ ਦਾ ਦਬਾਰ ਨਾ ਪਾਇਆ ਜਾਵੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿ ਸਕਦੇ ਆਂ ਕਿ ਇਹ ਤਾਂ ਗਰੀਬ ਬੰਦੇ ਆ ਜੀ ਇਹ ਬੰਦੇ ਤਕੜੇ ਨੇ ਇਹ ਇਹ ਦੇ ਕਰ ਵਾਲਾ ਵੀ ਨੌਕਰੀ ਕਰਦਾ ਜੀ ਇਹ ਵੀ ਨੌਕਰੀ ਕਰਦੀ ਆ ਕਾਂ ਇਹਦਾ ਦਿਓਰ ਆ ਜੀ ਉਹ ਵਾਈ ਲੈਟ ਦਾ ਕੋਰਸ ਕਰਾਉਂਦਾ ਬੱਚਿਆਂ ਨੂੰ ਉਹਨੇ ਤਾਂ ਵੀ ਕਈ ਦਿਨ ਧਮਕੀਆਂ ਮਾਰੀ ਗਿਆ ਇਹਨੂੰ ਜਿਹੜਾ ਦਿਓਰ ਆ ਜੀ ਹੁਣ ਮੁੰਡਾ ਕੀ ਤੁਹਾਨੂੰ ਕੀ ਮੈਨੂੰ ਪਤਾ ਲੱਗਿਆ ਜੀ ਉਹਨੇ ਕੀ ਕੀਤਾ ਇਹ ਸਾਡਾ ਜੀ ਭਾਣਜਾ ਸੀਗਾ ਨਾਲ ਉਧਰੋਂ ਆਉਂਦੇ ਸੀਗੇ ਚਾਰ ਪਾਕੇ ਕੋੜ ਬੂਰ ਆਇਤੋਂ ਜਦ ਇਹ ਕਟਾਣੀ ਵਾਲੇ ਪੁਲਸੇ ਆ ਗਏ ਉਹਨੂੰ ਧੱਕਾ ਦੇ ਕੇ ਮੋਟਰਸਾਈਕਲ ਤੋਂ ਆਪ ਛਾਲ ਮਾਰੀ ਇਹ ਬਾਰਸ ਦੀ ਗੱਲ ਆ ਜੀ ਕਾਜ ਸ਼ੁਰੂ ਹੈ ਨਿਹਰ ਦੇ ਵਿਚਾਲ ਮਾਰ ਲਈ ਗੱਲ ਗੱਲ ਦੀ ਗੱਲ ਆ ਜੀ ਸੜਕ ਤੇ ਜਿਹੜੀ ਹੁਣ ਜਿਹੜੀ ਲਾਸ਼ ਡੁੱਬ ਗਈ ਜਾਂਦੀ ਨਹੀਂ ਲੱਭੀ ਨਹੀਂ ਇਹ ਜੇ ਬੰਦੇ ਆਪਣੇ ਬਿਠਾਏ ਹੋਏ ਨੇ ਪੁਲਾਂ ਤੇ ਕੁਰਤਲੀ ਦੇ ਪੁਲ ਤੇ ਮੇਨ ਪੁਲਾ ਜਿਹੜਾ ਜਿੱਥੋਂ ਆਪਣੀ ਤਿੰਨ ਨਹਿਰਾਂ ਪਾੜਦੀਆਂ ਨੇ ਉੱਥੇ ਆਪਣੇ ਬੰਦੇ ਬੈਠੇ ਨੇ ਜੀ ਤੁਸੀਂ ਦੇਖੀਏ ਜੀ ਉਹ ਮੋਬਾਈਲ ਦੇ ਵਿੱਚ ਜਾਂ ਕੁਝ ਜਿਹੜਾ ਵੀ ਸੈਟੂਡ ਕਰ ਉਹ ਦੱਸ ਕੇ ਗਿਆ ਜੀ ਸਾਰਾ ਕੁਝ ਆ ਮੇਲੇ ਪਾਣ ਜੇ ਨੂੰ ਵੀ ਮੋਬਾਈਲ ਦੇ ਵਿੱਚ ਸਭ ਕੁਝ ਆ ਤੁਸੀਂ ਆਪ ਦਾ ਹੱਲ ਕਰ ਲਿਓ ਉਹ ਡਰੇ ਇੰਨਾ ਗਿਆ ਸੀਗੇ ਜੀ ਧਮਕੀਆਂ ਉਹਨੂੰ ਐ ਜਿਹੀਆਂ ਮਾਰਦੇ ਸੀਗੇ ਕਿ ਤੈਨੂੰ ਅਸੀਂ ਐ ਕਰਦਾਂਗੇ ਤੈਨੂੰ ਅਸੀਂ ਉਹ ਕਰਦਾਂਗੇ ਬਸ ਇੰਨੇ ਜਣੀ ਡਰ ਦੇ ਵਿੱਚ ਪਏ ਗਿਆ ਸੀ ਉਹਨੇ ਕੋਈ ਗੱਲ ਵੀ ਨਹੀਂ ਕੀਤੀ ਕਿਸੇ ਕੋ ਸਾਡੇ ਕੋਲ ਐ ਜਣੀ ਗੱਲ ਦਾ ਮਾਰਾਈ ਉਹ ਖੁਦ ਖੁਸ਼ੀ ਕਰ ਗਏ ਇਹ ਸਰ ਸਕੂਲ ਦੇ ਜਦੋਂ ਰਿਜ਼ਲਟ ਹੋ ਗਿਆ ਨੇ ਮੈਡਮ পড়ਦੀ ਸੀ ਇਹਨਾਂ ਦੇ ਸਕੂਲ ਦੇ ਵਿੱਚ ਸੁਖਪਾਲ कौर ਮਤਲਬ ਵੀ ਉਹ ਨਾ ਉਹਨੇ ਆਪਣੇ ਚੰਗੂਲ ਚੇ ਨੂੰ ਫਸਾਇਆ ਇਹਨੂੰ ਬੇਟੇ ਨੂੰ ਉਹਨੇ ਤਾਂ ਬੱਚਾ ਸੀ ਇਹਨੂੰ ਤਾਂ ਕੁਝ ਪਤਾ ਨਹੀਂ ਉਹ ਤਾਂ 35 37 ਸਾਲ ਦੀ ਸੀ ਕਿੱਥੇ ਇਹਨੂੰ ਹਲੇ 19ਵਾਂ ਲਾ ਕੇ 20ਵਾਂ ਪੂਰਾ ਹੋਇਆ। ਹੁਣ ਇਹ ਬੱਚੇ ਦੇ ਤਾਂ ਦਿਮਾਗ 'ਚ ਕੁਝ ਨਹੀਂ ਸੀ। ਉਹਨੇ ਇਹਨੂੰ ਫਸਾਇਆ ਆਪਣੇ ਚੰਗਲ 'ਚ ਇਹ ਵਧੀਆ ਗੱਲ ਆ ਜੀ। ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗ ਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ। ਹੁਣ ਜਦੋਂ ਮੈਡਮਾਂ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਕੇ ਬੱਚਿਆਂ ਨੂੰ ਵੀ ਕਿੱਦਾਂ ਕਿਸੇ ਨੂੰ ਕਿਵੇਂ ਕਿਸੇ ਨਾਲ ਰਿਲੇਸ਼ਨ ਬਣਾਈਦੇ ਨੇ। ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗ ਗਈ। ਫਿਰ ਬੱਚਿਆਂ ਨੂੰ ਕਿੱਥੋਂ ਸਕੂਲ 'ਚ ਭੇਜਿਆ ਜੂ ਅੱਜ ਤਾਂ ਇਹ ਮੈਡਮ ਨੇ ਕੀਤਾ ਕੱਲ੍ਹ ਨੂੰ ਕੋਈ ਜਦੋਂ ਅੱਜ ਕੱਲ ਦੀ ਜਨਰੇਸ਼ਨ 'ਚ ਮੁੰਡੇ ਨਹੀਂ ਸੇਫ ਫਿਰ ਕੁੜੀਆਂ ਸੇਫ ਹੋ ਜਾਣਗੀਆਂ ਅਸੀਂ ਤਾਂ ਇਹ ਹੀ ਮੰਗ ਕਰਦੇ ਹਾਂ ਸਾਡਾ ਬੱਚਾ ਗਿਆ ਨਾ ਜਿਹੜਾ ਇਹ ਮੈਡਮ ਨੇ ਉਹਦੇ ਨਾਲ ਗਲਤ ਕੀਤਾ ਤਾਂ ਸਾਨੂੰ ਵੀ ਬੰਦੇ ਵਿੱਚੇ ਬੰਦਾ ਹੀ ਚਾਹੀਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਜਿਵੇਂ ਉਹਨੇ ਸਾਡੇ ਨੂੰ ਮਾਰਿਆ ਉਹਨੇ ਸਾਨੂੰ ਵੀ ਉਹਦੀ ਲਾਸ਼ ਚਾਹੀਦੀ ਅਸੀਂ ਉਹਨੂੰ ਨਾਲ ਪਾਉਣਾ ਹੈਗਾ ਜੀ ਅਸੀਂ ਹੋਰ ਕੁਝ ਨਹੀਂ ਮੰਗਦੇ ਹੈਗੇ ਇਨਸਾਫ ਕੋਈ ਨਹੀਂ ਸਾਨੂੰ ਚਾਹੀਦਾ ਬਸ ਸਾਨੂੰ ਉਹ ਮੈਡਮ ਉਹਦੇ ਨਾਲ ਫੁਕਣੀ ਚਾਹੀਦੀ ਆ ਤੇ ਕੀ ਲੱਗਦਾ ਜਿਹੜੇ ਸਕੂਲ ਦੇ ਵਿੱਚ ਬੱਚੇ ਦਾ ਤੁਸੀਂ ਕੋਈ ਕਿ ਮੈਨੂੰ ਪਤਾ ਲੱਗਿਆ ਵੀ ਮੈਡਮ ਨਾਲ ਸੀਗੇ ਜਦੋਂ ਸਾਨੂੰ ਕੁਝ ਨਹੀਂ ਸੀ ਪਤਾ ਸਰਕਾਰ ਦੇ ਵਿੱਚ ਸਾਨੂੰ ਹੁਣ ਪਤਾ ਲੱਗ ਰਿਹਾ ਬਾਹਰ ਸਾਰਿਆਂ ਨੂੰ ਪਤਾ ਸੀ ਸਾਨੂੰ ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਦਾ ਸੀ ਉਹ ਦੋਸਤ ਹੁਣ ਦੱਸ ਰਹੇ ਨੇ ਸਾਨੂੰ ਆ ਕੇ ਜਦੋਂ ਉਹਨੇ ਮਤਲਬ ਨਹਿਰ ਦੇ ਵਿੱਚ ਛਾਲ ਮਾਰੀ ਆ ਉਸ ਟਾਈਮ ਵੀ ਉਹਨੂੰ ਧਮਕੀਆਂ ਆਈਆਂ ਨੇ ਉਹਦੇ ਫੋਨ ਦੇ ਵਿੱਚ ਸਾਰਾ ਕੁਝ ਰਿਕਾਰਡ ਆ ਜੀ ਰਿਕਾਰਡ ਵੀ ਕੀਤਾ ਹੋਇਆ ਵਿੱਚ ਫਰੂਪ ਵੀ ਸਾਰੇ ਪੈਨੇ ਉਹਨੇ ਜਦ ਡਿਗਣ ਲੱਗਿਆ ਉਹਨੇ ਫੋਨ ਰੱਖਿਆ ਉਹ ਮੁੰਡਾ ਸੀ ਸਾਡਾ ਭਾਂਜਾ ਨਾਲ ਮਤਲਬ ਉਹਨੂੰ ਧੱਕਾ ਦੇ ਕੇ ਉਹਨੇ ਛਾਲ ਮਾਰੀਆ ਫੋਨ ਰੱਖਤਾ ਕਹਿੰਦਾ ਲਵੀਆ ਫੋਨ ਪਿਆ ਇਹਦੇ ਵਿੱਚ ਸਾਰੇ ਫਰੂਪ ਨੇ ਹੁਣ ਉਹ ਫੋਨ ਸਾਡਾ ਪੁਲਿਸ ਥਾਣੇ ਦੇ ਵਿੱਚ ਆ ਉਹ ਫੋਨ ਦੇ ਵਿੱਚ ਵੀ ਫਰੂਪ ਨੇ ਸਾਰੇ ਸਾਡੇ ਕੋਲ ਵੀ ਨਹੀਂ ਹਾਂਜੀ ਹੁਣ ਸਾਨੂੰ ਤਾਂ ਬਸ ਇਹੀ ਆ ਵੀ ਇਹ ਮੈਡਮ ਬਚਣੀ ਚਾਹੀਦੀ ਤੇ ਕਾਰਵਾਈ ਪੂਰੇ ਸਟਾਫ ਤੇ ਹੋਣੀ ਚਾਹੀਦੀ ਆ ਜੀ ਜਦੋਂ ਮੈਡਮ ਇੱਥੇ ਆ ਤਾਂ ਹਾਜ਼ਰੀ ਕਿਵੇਂ ਲੱਗ ਸਕਦੀ ਹੈ ਮੈਡਮ ਦੀ ਇਹ ਸਕੂਲ ਦੇ ਵਿੱਚ ਨੇ ਜੀ ਇਹ ਸਰਕਾਰੀ ਸਕੂਲ ਆ ਜੀ ਇੱਥੇ ਜਟਾਣੇ ਦੇ ਵਿੱਚ ਸੀਨੀਅਰ ਸੈਂਟਰੀ ਸਰਕਾਰੀ ਸਕੂਲ ਹਾਂਜੀ